ਜਿਹੜੇ ਲੋਕ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀਆਂ ਚੱਕ ਰਹੇ ਨੇ, ਅਸੀਂ ਕਰਾਤਾ, ਫਤਿਹ ਕਰਾਤਾ, ਜਾਗੋ ਆਈ ਹੈ, ਜੋ ਕੁਝ ਹੋਇਆ ਹਿੰਦੂ ਸਮਾਜ ਨੂੰ ਨੀਚਾ ਦਿਖਾਉਣ ਲਈ ਹੋਇਆ ਵੀ ਅਸੀਂ ਹਿੰਦੂਆਂ ਨੂੰ ਮਾਰੀਏ ਵੀ, ਅਸੀਂ ਉਹਨਾਂ ਦਾ ਕਤਲ ਵੀ ਕਰ ਦਈਏ, ਪਰ ਹਿੰਦੂ ਸਮਾਜ ਸਾਡੇ ਅੱਗੇ ਬੋਲੇ ਵੀ ਨਾ। ਹਿੰਦੂ ਧਰਮ ਦਾ ਲੋਕ ਜਿਹੜੇ ਵਿਅਕਤੀ ਨੇ ਸੱਚ ਨੂੰ ਸੱਚ ਕਹਿੰਦੇ ਆ, ਅੱਤਵਾਦੀ ਨੂੰ ਅੱਤਵਾਦੀ ਕਹਿੰਦੇ ਆ। ਜਿਹੜੇ ਨਕਲੀ ਸਿੰਘ ਸੀਗੇ, ਨਕਲੀ ਸੀਗੇ, ਨਕਲੀ ਨਿਹੰਗ ਸੀ ਨਾ, ਉਹ ਨਸ਼ੇੜੀ ਸੀਗੇ, ਚੋਰ ਸੀਗੇ।
ਬੀਤੇ ਦਿਨੀ ਸ਼ਿਵ ਸੈਨਾ ਆਗੂ ਸੰਦੀਪ ਥਾਪਰ ਗੋਰਾ ਉੱਤੇ ਹਮਲੇ ਤੋਂ ਬਾਅਦ ਹਿੰਦੂ ਸਮਾਜ ਅਤੇ ਸ਼ਿਵ ਸੈਨਾ ਲੀਡਰਾਂ ਵਿੱਚ ਗੁੱਸਾ ਦੇਖਣ ਨੂੰ ਮਿਲਿਆ। ਹਮਲਾਵਰਾਂ ਤੇ ਸਖਤ ਕਾਰਵਾਈ ਲਈ ਸ਼ਿਵ ਸੈਨਾ ਲੀਡਰਾਂ ਨੇ ਲੁਧਿਆਣਾ ਪੁਲਿਸ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਸੌਂਪਿਆ ਹੈ। ਇਸੇ ਦੌਰਾਨ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸ਼ਿਵ ਸੈਨਾ ਲੀਡਰ ਰਾਜੀਵ ਟੰਡਨ ਹੋਰਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਹਿੰਦੂਆਂ ਨੂੰ ਡਰਾਇਆ ਅਤੇ ਧਮਕਾਇਆ ਜਾ ਰਿਹਾ। ਇਸ ਦੇ ਨਾਲ ਹੀ ਉਹਨਾਂ ਨੇ ਮੀਡੀਆ ਦੇ ਚੱਲਦੇ ਕੈਮਰੇ ਮੂਹਰੇ ਇੱਕ ਅਜਿਹਾ ਭੜਕਾਊ ਬਿਆਨ ਦੇ ਦਿੱਤਾ ਜੋ ਕਿ ਫਿਰ ਪੰਜਾਬ ਦੀ ਆਬੋ ਹਵਾ ਨੂੰ ਜ਼ਹਿਰੀਲੀ ਕਰ ਸਕਦਾ ਹੈ। ਇਸ ਦੇ ਨਾਲ ਹੀ ਪੰਜਾਬ ਦੀ ਆਪਸੀ ਭਾਈਚਾਰਕ ਸਾਂਝ ਖਰਾਬ ਹੋ ਸਕਦੀ ਹੈ।
ਮੇਨ ਸਾਡਾ ਮਕਸਦ ਸੰਦੀਪ ਥਾਪਰ ਦੇ ਹਮਲਾਵਰ ਨੂੰ ਸਜ਼ਾ ਦਿਲਾਣਾ, ਉਹੀ ਸਾਡੇ ਸਾਰੇ ਲੁਧਿਆਣਾ ਸ਼ਹਿਰ ਦੇ ਕੀ ਪੰਜਾਬ ਦੇ ਸਮਸਤ ਹਿੰਦੂ ਸਮਾਜ ਦਾ ਇੱਕੋ ਇੱਕ ਮਕਸਦ ਹੈ। ਜਿਹੜੇ ਹਮਲਾਵਰ ਨੇ ਵਾਰ ਕੀਤਾ, ਸੰਦੀਪ ਥਾਪਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਜੇਲ੍ਹਾਂ ਦੀ ਸਲਾਖਾਂ ਤੱਕ ਪਹੁੰਚਾਉਣਾ, ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਉਣਾ। ਇੱਕ ਦੂਜੀ ਗੱਲ ਸਾਡੀ ਸੀਗੀ ਵੀ ਮੁੱਖ ਜਿਹੜੀ ਸ਼ਿਕਾਇਤ ਹੈ, ਸੰਦੀਪ ਥਾਪਰ ਵੱਲੋਂ ਪਰਚਾ ਦਰਜ ਕੀਤਾ ਗਿਆ ਵੇ। ਦੂਜੀ ਗੱਲ, ਜਿਹੜੇ ਲੋਕ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀਆਂ ਚੱਕ ਰਹੇ ਨੇ, ਅਸੀਂ ਕਰਾਤਾ, ਫਤਿਹ ਕਰਾਤਾ, ਜਾਗੋ ਆਈ ਹੈ, ਉਹਨਾਂ ਲੋਕਾਂ ਦੇ ਉੱਤੇ ਵੀ ਕਾਰਵਾਈ ਕਰਨ ਦੀ ਅਸੀਂ ਲਿਖਤ ਐਪਲੀਕੇਸ਼ਨ ਸੀਪੀ ਸਾਹਿਬ ਨੂੰ ਦੇ ਕੇ ਆਏ ਹਾਂ ਵੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਕਿਉਂਕਿ ਜੋ ਕੁਝ ਹੋਇਆ ਹਿੰਦੂ ਸਮਾਜ ਨੂੰ ਨੀਚਾ ਦਿਖਾਉਣ ਲਈ ਹੋਇਆ ਵੀ ਹਿੰਦੂਆਂ ਨੂੰ ਅਸੀਂ ਨੀਚੇ ਰਖਾਈਏ। ਇੱਕ ਪਾਸੇ ਸਾਨੂੰ ਕੁੱਟਿਆ ਵੀ ਜਾਵੇ, ਵੀ ਅਸੀਂ ਹਿੰਦੂਆਂ ਨੂੰ ਮਾਰੀਏ ਵੀ, ਅਸੀਂ ਉਹਨਾਂ ਦਾ ਕਤਲ ਵੀ ਕਰ ਦਈਏ, ਪਰ ਹਿੰਦੂ ਸਮਾਜ ਸਾਡੇ ਅੱਗੇ ਬੋਲੇ ਵੀ ਨਾ, ਵੀ ਚੁੱਪ ਵੀ ਰਵੇ। ਇੱਕ ਪਾਸੇ ਕੁੱਟ ਵੀ ਖਾਈਏ, ਇੱਕ ਪਾਸੇ ਚੁੱਪ ਵੀ ਰਹੀਏ, ਐਸਾ ਕਰਨ ਦਾ ਪ੍ਰਯਾਸ ਕੀਤਾ ਗਿਆ। ਸਾਨੂੰ ਗੁਲਾਮ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਬਿਲਕੁਲ ਜਲਦੀ ਹੀ ਪੰਜਾਬ ਦੇ ਵਿੱਚ ਹਿੰਦੂ ਸੰਗਠਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ, ਉਸ ਤੋਂ ਬਾਅਦ ਹਿੰਦੂ ਸ਼ਕਤੀ ਮਾਰਚ ਕੱਢਿਆ ਜਾਏਗਾ ਲੁਧਿਆਣੇ ਵਿੱਚ। ਜਿਹੜੇ ਲੋਕ ਸੋਚਦੇ ਨੇ ਅਸੀਂ ਹਿੰਦੂਆਂ ਨੂੰ ਦੱਬ ਲਾਂਗੇ ਪੰਜਾਬ, ਜਿਹੜੇ ਲੋਕ ਸੋਚਦੇ ਨੇ ਅਸੀਂ ਗੋਲੀਆਂ ਮਾਰ ਕੇ ਹਿੰਦੂਆਂ ਨੂੰ ਡਰਾ ਲਾਂਗੇ, ਜਿਹੜੇ ਲੋਕ ਸੋਚਦੇ ਨੇ ਅਸੀਂ ਕਤਲੇਆਮ ਕਰਕੇ ਕਿਰਪਾਨਾਂ ਮਾਰ ਕੇ ਹਿੰਦੂਆਂ ਨੂੰ ਡਰਾ ਲਾਂਗੇ, ਉਹਨਾਂ ਨੂੰ ਜਵਾਬ ਦੇਣ ਲਈ ਹਿੰਦੂ ਸ਼ਕਤੀ ਮਾਰਚ ਕੱਢਿਆ ਜਾਏਗਾ।
ਤੇ ਤੀਜਾ ਮੁਲਜ਼ਮ ਜਿਹੜਾ ਗ੍ਰਿਫਤਾਰ ਕੀਤਾ ਜਾਣਾ ਸੀਗਾ, ਉਹਦੇ ਬਾਰੇ ਕੋਈ ਗੱਲਬਾਤ ਹੋਈ ਹੈ?
ਉਹ ਲੋਕ ਕਹਿ ਰਹੇ ਨੇ ਵੀ ਪ੍ਰਯਾਸ ਚੱਲ ਰਿਹਾ, ਅਸੀਂ ਟੀਮਾਂ ਲਾਈਆਂ ਹੋਈਆਂ, ਦੇਖਦੇ ਹਾਂ ਰਿਜ਼ਲਟ ਕਦੋਂ ਆਉਂਦਾ। ਆਸ਼ਵਾਸਨ ਹੈ, ਜਦ ਤੱਕ ਮੁਲਜ਼ਮਾਂ ਨੂੰ ਸਜ਼ਾ ਨਹੀਂ ਹੁੰਦੀਆਂ, ਜਦ ਤੱਕ ਮੁਜਰਮਾਂ ਨੂੰ ਕੋਰਟ ਸਜ਼ਾ ਦੇ ਕੇ ਜੇਲ੍ਹ ਦੇ ਅੰਦਰ ਨਹੀਂ ਸੁੱਟ ਦਿੰਦਾ, ਜਦ ਤੱਕ ਜਿਹੜੇ ਲੋਕ ਬੋਲਦੇ ਨੇ ਸੋਸ਼ਲ ਮੀਡੀਆ ਤੇ, ਅਸੀਂ ਜ਼ਿੰਮੇਵਾਰੀ ਜਦ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਆ ਕੇ ਬਕਵਾਸ ਕਰਦੇ ਨੇ, ਫਾਲਤੂ ਬੋਲਦੇ ਨੇ, ਹਿੰਦੂਆਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਨੇ, ਜਦ ਤੱਕ ਉਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਨਹੀਂ ਹੁੰਦਾ, ਹਿੰਦੂ ਸੰਗਠਨ, ਹਿੰਦੂ ਸਮਾਜ, ਸ਼ਹਿਰ ਵਾਸੀ, ਪੰਜਾਬ ਵਾਸੀ ਚੁੱਪ ਨਹੀਂ ਰਹਿਣਗੇ ਬਿਲਕੁਲ। ਜਿਹੜੇ ਲੋਕ ਸੋਚਦੇ ਨੇ ਵੀ ਸਾਨੂੰ ਗੋਲੀ ਮਾਰ ਕੇ ਡਰਾ ਲੈਣਗੇ, ਜਿਹੜੇ ਲੋਕ ਸੋਚਦੇ ਨੇ ਅਸੀਂ ਥਾਪਰ ਦੇ ਕਿਰਪਾਨਾਂ ਮਾਰੇ ਕਤਲੇਆਮ ਹਮਲੇ ਕਰਕੇ ਸਾਨੂੰ ਡਰਾ ਲੈਣਗੇ, ਅਸੀਂ ਸਾਫ਼ ਕਹਿਣਾ ਚਾਹੁੰਦੇ ਵੀ ਹਿੰਦੂ ਡਰਨ ਵਾਲਾ ਨਹੀਂ। ਪਹਿਲਾਂ ਨਹੀਂ ਡਰਿਆ 1984 ਜਦੋਂ ਅੱਤਵਾਦੀ ਬੱਸਾਂ ਚੋਂ ਟ੍ਰੇਨਾਂ ਚੋਂ ਕੱਢ ਕੇ ਸਾਨੂੰ ਮਾਰਦੇ ਸੀਗੇ। ਹਿੰਦੂ ਹੈ ਤਾਂ ਪੰਜਾਬ ਹੈ। ਮੈਂ ਸਾਫ਼ ਕਹਿਣਾ ਚਾਹਾਂਗਾ, ਹਿੰਦੂ ਹੈ ਤਾਂ ਪੰਜਾਬ ਹੈ। ਬਿਲਕੁਲ ਲੁਧਿਆਣਾ ਸ਼ਹਿਰ ਦੇ ਵਿੱਚ ਸਮਸਤ ਹਿੰਦੂ ਸੰਗਠਨ, ਸਾਰਾ ਪੰਜਾਬ ਦਾ ਸਨਾਤਨ ਧਰਮ ਦੇ ਲੋਕ।
ਆਮ ਆਦਮੀ ਪਾਰਟੀ ਦੇ ਐਮਪੀ ਬਿਕਰਮਜੀਤ ਸਿੰਘ ਸਾਹਨੀ ਆਪਣੀ ਪੋਸਟ ਪਾਉਂਦੇ ਐਕਸ ਤੇ, ਉਹ ਕਹਿੰਦੇ ਨੇ ਕਿ ਇਹ ਜਿਹੜੇ ਆ ਉਹ ਹੇਟ ਸਪੀਚ ਕਰਦੇ ਨੇ, ਭੜਕਾਉਂਦੇ ਨੇ, ਸਿੱਖ ਭਾਵਨਾਵਾਂ ਨੂੰ ਢਾਹ ਲਾਉਂਦੇ ਨੇ, ਇਸ ਕਰਕੇ।
ਹੇਟ ਸਪੀਚ ਕਰਦੇ ਨੇ। ਮੈਂ ਇਹ ਗੱਲ ਦੱਸਾਂ, ਸ਼ਿਵ ਸੈਨਿਕ ਜਿਹੜਾ ਹੈਗਾ ਜਾਂ ਹਿੰਦੂ ਧਰਮ ਦਾ ਲੋਕ ਜਿਹੜੇ ਵਿਅਕਤੀ ਨੇ, ਸੱਚ ਨੂੰ ਸੱਚ ਕਹਿੰਦੇ ਆ, ਸੱਚ ਨੂੰ ਸੱਚ ਕਹਿੰਦੇ ਆ, ਅੱਤਵਾਦੀ ਨੂੰ ਅੱਤਵਾਦੀ ਕਹਿੰਦੇ ਆ। ਇਹਨਾਂ ਦੀ ਤਰ੍ਹਾਂ ਹੀਰੋ ਨਹੀਂ ਬਣਾਉਂਦੇ। ਸਾਨੀ ਨੂੰ ਤਾਂ ਲੱਗਦਾ ਗੱਲਾਂ ਬਹਿ ਕੇ ਨਾ ਗੱਲਾਂ ਕਰਨੀਆਂ ਬਹੁਤ ਆਉਂਦੀਆਂ, ਠੀਕ ਹੈ ਨਹੀਂ? ਅਸੀਂ ਸੱਚ ਨੂੰ ਸੱਚ ਕਹਿੰਦੇ ਆ। ਅਗਰ ਸਾਡਾ ਵੀ ਕੋਈ ਬੰਦਾ ਗਲਤ ਹੁੰਦਾ, ਅਸੀਂ ਉਹਨੂੰ ਵੀ ਗਲਤ ਕਹਿੰਦੇ ਆ। ਇਹ ਲੋਕ ਅੱਤਵਾਦੀਆਂ ਨੂੰ ਹੀਰੋ ਬਣਾਉਂਦੇ ਨੇ। ਕੀ ਦੱਸਦੇ ਨੇ? ਅੱਤਵਾਦੀਆਂ ਨੂੰ ਹੀਰੋ ਦੱਸਦੇ ਨੇ। ਇਹਨਾਂ ਲਈ ਜਗਤਾਰ ਸਿੰਘ ਹਵਾਰਾ ਹੀਰੋ ਹੋ ਸਕਦਾ, ਜਿਹਨੇ ਬੰਬ ਦੇ ਨਾਲ ਕਤਲੇਆਮ ਕੀਤਾ, ਸਾਡੇ ਲਈ ਨਹੀਂ ਹੋ ਸਕਦਾ। ਅਸੀਂ ਸਾਫ਼ ਕਹਿੰਦੇ, ਅਸੀਂ ਲੋਕ ਦੇਸ਼ ਪ੍ਰੇਮੀ ਆ, ਪੰਜਾਬ ਪ੍ਰੇਮੀ ਆ, ਧਰਮ ਪ੍ਰੇਮੀ ਆ, ਸ਼ਾਂਤੀ ਪ੍ਰਿਯ ਲੋਕ ਆ। ਅਗਰ ਸਾਡੇ ਨਾਲ ਧੱਕਾ ਕੀਤਾ ਜਾਊਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਪੁਲਿਸ ਕਮਿਸ਼ਨਰ ਨੇ ਕਿਹਾ ਸੀ ਕਿ ਸੋਸ਼ਲ ਮੀਡੀਆ ਤੇ ਜਿਹੜੇ ਅੱਗੇ ਐਦਾਂ ਦੀ ਕੋਈ ਪੋਸਟ ਪਾਊਗਾ ਪਰਚਾ ਹੋਊਗਾ।
ਬਿਲਕੁਲ, ਅਸੀਂ ਉਹੀ ਕੰਪਲੇਂਟ ਦੇ ਕੇ ਆਏ ਆ ਵੀ ਜਿਨ੍ਹਾਂ ਨੇ ਥਾਪਰ ਦੇ ਹਮਲੇ ਤੋਂ ਬਾਅਦ ਜ਼ਿੰਮੇਵਾਰੀ ਲਿੱਤੀ ਆ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ?
ਸਰ, ਹੁਣ ਅੰਦਰ ਗੱਲਬਾਤ ਕੀ ਹੋਈ ਹੈ? ਹੋਰ ਗੱਲਬਾਤ ਕੀ ਹੋਈ ਹੈ ਤੁਹਾਡੀ ਅੰਦਰ?
ਬਸ ਇਹੀ ਗੱਲ ਵੀ ਸਮਾਜ ਨੂੰ ਸੁਰੱਖਿਅਤ ਕੀਤਾ ਜਾਵੇ, ਜਿਹੜੇ ਲੋਕ ਨਿਹੰਗ ਬਾਣੇ 'ਚ ਫਿਰਦੇ ਨੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਜਿਹੜੇ ਲੋਕ ਦੋਸ਼ੀ ਨੇ। ਗੁਰੂ ਦਾ ਬਾਣਾ, ਗੁਰੂ ਗੋਬਿੰਦ ਸਿੰਘ ਜੀ ਦਾ ਬਾਣਾ ਨਾ, ਜਦੋਂ ਸੰਦੀਪ ਥਾਪਰ ਨੂੰ ਰੋਕਿਆ ਗਿਆ, ਗੁਰੂ ਥਾਪਰ ਸਾਹਿਬ ਨੇ ਕੀਤਾ ਵੀ ਗੁਰੂ ਦੇ ਬਾਣੇ ਨੂੰ ਦੇਖ ਕੇ ਨਮਸਕਾਰ ਕੀਤਾ, ਪਰ ਜਿਹੜੇ ਨਕਲੀ ਸਿੰਘ ਸੀਗੇ, ਨਕਲੀ ਸੀਗੇ, ਨਕਲੀ ਨਿਹੰਗ ਸੀ ਨਾ, ਉਹ ਨਸ਼ੇੜੀ ਸੀਗੇ, ਚੋਰ ਸੀਗੇ, ਚੋਰੀਆਂ ਦੇ ਪਰਚੇ ਨੇ, ਨਸ਼ਾ ਲੈਂਦੇ ਨੇ, ਨਸ਼ਾ ਕਰਦੇ ਨੇ 24 ਘੰਟੇ। ਉਹਨਾਂ ਲੋਕਾਂ ਨੇ ਸੰਦੀਪ ਥਾਪਰ ਦੇ ਕਤਲੇਆਮ ਹਮਲਾ ਕੀਤਾ। ਕਿਉਂ ਕੀਤਾ? ਕਿਉਂਕਿ ਦੁਕਾਨਾਂ ਖੁੱਲ ਚੁੱਕੀਆਂ ਨੇ। ਇਹ ਵੀ ਇੱਕ ਦੁਕਾਨਾਂ ਖੁੱਲ ਚੁੱਕੀਆਂ ਵੀ ਕਿਸੇ ਹਿੰਦੂ ਲੀਡਰ ਨੂੰ ਮਾਰ ਦੋ, ਪਿੱਛੋਂ ਸਾਡੀਆਂ ਤਨਖਾਹਾਂ ਸ਼ੁਰੂ ਹੋ ਜਾਂਦੀਆਂ। ਉਹਨਾਂ ਦੇ ਘਰ ਰੋਟੀ ਨਹੀਂ ਮਿਲਦੀ, ਪੈਰ 'ਚ ਪਾਉਣ ਨੂੰ ਚੱਪਲ ਨਹੀਂ ਸੀ। ਤੁਸੀਂ ਵੀਡੀਓ ਦੇਖੋ, ਇੱਕ ਨਿਹੰਗ ਦੇ ਪੈਰ 'ਚ ਚੱਪਲ ਨਹੀਂ ਪਾਈ ਸੀ। ਉਹ ਕਹਿੰਦੇ ਸਾਡਾ ਹੀਰੋ, ਹੀਰੋ ਸੀਗਾ। ਜਿਹੜੇ ਲੋਕ ਕਹਿੰਦੇ ਨੇ ਉਹਨਾਂ ਦੇ ਘਰੇ ਰੋਟੀ ਪਾ ਦਿੰਦੇ, ਉਹਨਾਂ ਦਾ ਰੋਟੀ ਲਈ ਡਰਾਮਾ ਕੀਤਾ ਜੋ ਸਾਨੂੰ ਲੱਗਦਾ।
ਥਾਪਰ ਸਾਹਿਬ ਦੀ ਹੁਣ ਹਾਲਤ ਕਿਸ ਤਰ੍ਹਾਂ?
ਸੀਰੀਅਸ ਆ। ਜਦ ਤੱਕ ਮੈਂ ਸਿੱਧੀ ਗੱਲ ਕਹਾਂ, ਸਿਰ ਤੇ ਖਤਰਨਾਕ ਸੱਟਾਂ ਨੇ ਮਾਰੀਆਂ ਗਈਆਂ ਨੇ, ਲੱਤਾਂ ਬਾਹਾਂ ਪ੍ਰੋਪਰ ਸੱਟਾਂ ਮਾਰੀਆਂ ਗਈਆਂ ਨੇ। ਜਦ ਤੱਕ ਸੰਦੀਪ ਥਾਪਰ ਜੀ ਘਰ ਨਹੀਂ ਆ ਜਾਂਦੇ, ਜਦ ਤੱਕ ਮਹੀਨਾ 2 ਮਹੀਨੇ ਲਿਖਦੇ, ਮੈਂ ਨਹੀਂ ਸਮਝਦਾ ਵੀ ਥਾਪਰ ਸਾਹਿਬ ਠੀਕ ਨੇ।
ਠੀਕ ਹੈ।
ਇਸ ਮੌਕੇ ਰਾਜੀਵ ਟੰਡਨ ਹੋਰਾਂ ਨੇ ਕਿਹਾ ਕਿ ਪੂਰੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਹਿੰਦੂ ਸ਼ਕਤੀ ਮਾਰਚ ਕੱਢਿਆ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਜਗਤਾਰ ਸਿੰਘ ਹਵਾਰਾ ਹੋਰਾਂ ਨੂੰ ਅੱਤਵਾਦੀ ਦੱਸਿਆ ਤੇ ਇਸ ਦੇ ਕਾਰਨ ਸਿੱਖਾਂ ਅਤੇ ਸ਼ਿਵ ਸੈਨਾ ਲੀਡਰਾਂ ਵਿਚਕਾਰ ਮੁੜ ਤੋਂ ਵਿਵਾਦ ਪੈਦਾ ਹੋ ਸਕਦਾ ਹੈ ਤੇ ਦੋਵੇਂ ਧਿਰਾਂ ਦਾ ਪੇਚਾ ਪੈ ਸਕਦਾ ਹੈ। ਅਜਿਹੇ 'ਚ ਪੁਲਿਸ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ ਤਾਂ ਜੋ ਸ਼ਹਿਰ ਅਤੇ ਸੂਬੇ 'ਚ ਅਮਨ ਸ਼ਾਂਤੀ ਬਣੀ ਰਹੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।